ਸਤਿ ਸ੍ਰੀ ਅਕਾਲ ਜੀ। ਮੈਂ ਤੇ ਮੇਰਾ ਬਾਈ, ਵੱਡਾ ਬਾਈ ਸੰਜੂ, ਅੱਜ ਅਸੀਂ ਚੱਲੇ ਆ ਰਿਵਾਲਸਰ ਝੀਲ ਦੇਖਣ ਵਾਸਤੇ।
Naina Devi temple,
ਆ ਕਿਹੜਾ ਟੈਂਪਲ ਬਾਈ?
Naina Devi.
Naina Devi temple ਵਾਲੀ ਸਾਈਡ। ਤਾਂ ਤੁਹਾਨੂੰ ਰਸਤਾ ਵੀ ਦਿਖਾਵਾਂਗੇ ਸਾਰਾ ਤੇ ਆਸੇ ਪਾਸੇ ਦਾ ਮਾਹੌਲ ਸਾਰਾ ਤੁਹਾਨੂੰ ਦਿਖਾਵਾਂਗੇ। ਰੋਡ ਬਣ ਰਿਹਾ ਹੈਗਾ ਹਜੇ, ਕਿਤੇ ਕਿਤੇ ਰੋਡ ਬਣ ਰਿਹਾ, ਕਿਤੇ ਕਿਤੇ ਰੋਡ ਵਧੀਆ ਵੀ ਆ ਜਾਂਦਾ ਹੈਗਾ। ਆਹ ਪੁਰਾਣਾ ਰੋਡ ਆ ਗਿਆ ਨਾ, ਇਹ ਪੁਰਾਣਾ ਰੋਡ ਆ ਬਾਈ। ਇਹ ਮੰਡੀ ਤੋਂ ਕਿੰਨੇ ਕਿਲੋਮੀਟਰ ਪੈਂਦਾ ਬਾਈ?
ਇਹ ਮੰਡੀ ਤੋਂ ਪੰਜਾਹ ਸੱਠ।
ਪੰਜਾਹ ਸੱਠ ਕਿਲੋਮੀਟਰ ਹੈ। ਮੰਡੀ ਤੋਂ ਪੰਜਾਹ ਸੱਠ ਕਿਲੋਮੀਟਰ ਆਪਾਂ ਨੂੰ ਦੂਰ ਪੈ ਜਾਂਦਾ ਇਹ। ਆਸ ਪਾਸ ਦਾ ਮਾਹੌਲ ਤੁਸੀਂ ਦੇਖ ਸਕਦੇ ਆ। ਅਸੀਂ ਆ ਗਏ ਤਕਰੀਬਨ ਪੱਚੀ ਤੀਹ ਕਿਲੋਮੀਟਰ ਆ ਗਏ ਹੋਵਾਂਗੇ ਤੇ ਪੱਚੀ ਤੀਹ ਕਿਲੋਮੀਟਰ ਹੋਰ ਅੱਗੇ ਹੋਊਗਾ। ਕਾਫੀ ਖਰਾਬ ਰਸਤਾ ਮੰਡੀ ਤੋਂ ਅਸੀਂ ਤੁਰੇ ਆ ਤੇ ਰਸਤੇ ਵਿੱਚ ਵਧੀਆ ਰਸਤਾ ਵੀ ਆਇਆ ਹੈ ਤਾਂ, ਪਰ ਮੈਂ ਕਹਿ ਸਕਦਾ ਫਿਫਟੀ ਫਿਫਟੀ ਹੈਗਾ। ਖਰਾਬ ਰਸਤਾ ਵੀ ਹੈ ਤੇ ਵਧੀਆ ਰਸਤਾ ਵੀ ਹੈ। ਮੈਂ ਕਾਫੀ ਅੱਗੇ ਆ ਕੇ ਵੀਡੀਓ ਬਣਾਉਣ ਲੱਗਿਆ ਹੈਗਾ ਤੇ ਉਦੋਂ ਪਿੱਛੇ ਰਸਤਾ ਠੀਕ ਸੀਗਾ, ਪਰ ਹੁਣ ਜ਼ਿਆਦਾ ਖਰਾਬ ਆ ਰਿਹਾ ਰਸਤਾ। ਅੱਗੇ ਪਤਾ ਨਹੀਂ ਕਿੱਦਾਂ ਦਾ ਰਹੂਗਾ ਨਾ ਬਾਈ। ਬਾਈ ਸੰਜੂ ਕਾਫੀ ਹਾਈਟ ਤੇ ਲਿਆਇਆ ਬਾਈ ਮੈਨੂੰ। ਮੈਂ ਵੀ ਪਹਿਲੀ ਵਾਰ ਜਾ ਰਿਹਾ, ਦੇਖਦੇ ਆ ਅੱਗੇ ਦੇ ਨਜ਼ਾਰੇ ਕਿੱਦਾਂ ਦੇ ਹੁੰਦੇ ਆ। ਰਸਤਾ ਵੈਸੇ ਬਹੁਤ ਖਰਾਬ ਹੈਗਾ, ਪਿੱਛੇ ਪਿੱਛੇ ਠੀਕ ਸੀਗਾ ਰਸਤਾ, ਪਰ ਹੁਣ ਤਾਂ ਬਹੁਤ ਖਰਾਬ ਆ, ਕਾਫੀ ਹਾਈਟ ਤੇ ਆ।
ਅਸੀਂ ਲਗਾਤਾਰ ਚੜ੍ਹਾਈ ਚੜ੍ਹੀ ਜਾਂਦੇ ਆ ਤੇ ਰਸਤੇ ਦਾ ਉਹੀ ਹਾਲ ਹੈਗਾ। ਕਾਫੀ ਹਾਈਟ ਤੇ ਆ ਗਏ ਅਸੀਂ। ਕਾਫੀ ਦੂਰ ਤੋਂ ਬਾਅਦ, ਮਤਲਬ ਕਿ ਘੱਟੋ ਘੱਟ ਬਈ ਤੀਹ ਪੈਂਤੀ ਕਿਲੋਮੀਟਰ ਤੋਂ ਬਾਅਦ ਇੱਕ ਪੰਪ ਆਇਆ, ਪੈਟਰੋਲ ਪੰਪ ਆਹ ਵਾਲਾ। ਸੰਜੂ ਬਾਈ ਤੇਲ ਪਵਾ ਰਿਹਾ ਤੇ ਰੋਡ ਦਾ ਉਹੀ ਹਾਲ ਆ ਜਿਹੜਾ ਮੈਂ ਪਹਿਲਾਂ ਦੱਸ ਰਿਹਾ ਤੁਹਾਨੂੰ। ਤੇ ਲਗਾਤਾਰ ਹਾਈਟ ਹੀ ਚੜ੍ਹ ਰਹੇ ਹਾਂ ਅਸੀਂ, ਉੱਪਰ ਹੀ ਚੜ੍ਹ ਰਹੇ ਹਾਂ। ਲੋ ਜੀ, ਬਾਈ ਕਹਿੰਦਾ, ਸੰਜੂ ਬਾਈ ਕਹਿੰਦਾ ਵੀ ਉਹ ਟਾਵਰ ਕੋਲੇ ਜਾਣਾ ਆਪਾਂ। ਇਹ ਉਹ ਟਾਵਰ ਦੇਖ, ਇਹ ਹੋਰ ਜ਼ੂਮ ਕਰਕੇ ਦਿਖਾਉਣਾ ਮੈਂ। ਉਹ ਟਾਵਰਾਂ ਕੋਲੇ ਜਾਣਾ ਹੈਗਾ। ਲੋ ਜੀ, ਅਸੀਂ ਪਹੁੰਚ ਗਏ ਰਿਵਾਲਸਰ, ਇਹ ਸ਼ਹਿਰ ਰਿਵਾਲਸਰ। ਇੱਥੋਂ ਕਿੰਨੀ ਦੂਰ ਹੈ ਝੀਲ ਬਾਈ ਹੋਰ ਰਿਵਾਲਸਰ ਤੋਂ?
ਪਹੁੰਚ ਗਏ।
ਪਹੁੰਚ ਗਏ?
ਹਾਂਜੀ।
ਠੀਕ ਆ, ਓਕੇ। ਲੋ ਬਈ, ਅਸੀਂ ਫਾਈਨਲੀ ਪਹੁੰਚ ਗਏ। ਆ ਰਹੀ ਝੀਲ ਇੱਧਰ, ਹੁਣ ਉੱਤਰ ਕੇ ਦਿਖਾਉਂਦੇ ਆ ਝੀਲ ਦੇ ਨਜ਼ਾਰੇ। ਠੰਡਾ ਮੌਸਮ ਆ, ਪੂਰਾ ਘੈਂਟ ਮਾਹੌਲ ਆ ਨਾ।
ਹੂੰ
ਇੱਧਰ ਗੁਰਦੁਆਰਾ ਸਾਹਿਬ ਬਣਿਆ ਵਾ ਉੱਪਰ। ਠੀਕ ਆ, ਤਾਂਹੀਓ ਫਿਰ ਪੰਜਾਬ ਵਾਲੇ ਬੰਦੇ ਇੱਧਰ ਵੱਧ ਹੁੰਦੇ ਨਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ।
ਹੂੰ
ਉਹ ਸਾਰੇ ਪੰਜਾਬੀ ਹੀ ਆ। ਇਹ ਪਹੁੰਚ ਗਏ ਪਾਰਕਿੰਗ 'ਚ। ਚੱਲ ਚੱਲ, ਜਾਣ ਦੇ ਜਾਣ ਦੇ। ਇੱਧਰ ਵੀ ਬਣੀ ਵੀ ਆ ਉੱਪਰ ਜਗ੍ਹਾ ਵਧੀਆ ਰਹਿਣ ਵਾਲੀ, ਹੋਟਲ ਵਗੈਰਾ ਹੋਣਗੇ ਉੱਤੇ।
नहीं, चिड़ियाघर भी है उधर।
ਤੇ ਇੱਧਰ ਬਣਿਆ ਵਾ ਚਿੜੀਆ ਘਰ।
ਬਹੁਤ ਸੋਹਣੀ ਜਗ੍ਹਾ ਬਈ। ਇਹ ਆ ਸਾਡੇ ਸੰਜੂ ਬਾਈ ਤੇ ਬਾਈ ਆ ਡਿਸਕਵਰ ਮੋਟਰਸਾਈਕਲ ਤੇ ਲੈ ਕੇ ਆਇਆ ਮੈਨੂੰ। ਚੱਲ ਗਏ ਬਾਈ ਫਿਰ, ਹੈਲਮਟ ਰੱਖ ਲੈਣ ਦੇ ਮੈਨੂੰ ਇੱਕ ਮਿੰਟ। ਲੋ ਬਾਈ, ਪਹੁੰਚ ਗਏ ਸੀ ਰਿਵਾਲਸਰ ਝੀਲ ਤੇ। ਪਹਿਲਾਂ ਬਾਈ ਝੀਲ ਵਾਲੇ ਜਾਣਾ
बाइक के लिए आता हूँ,
ਹੈ? ਨਹੀਂ, ਇੱਧਰ ਕਿੰਨੀ ਕੁ ਦੂਰ ਜਾਣਾ ਪਊਗਾ ਬਾਈਕ ਤੇ?
बाइक के लिए आता हूँ
ਲਿਆ ਫਿਰ ਮੈਂ ਥੋੜਾ ਜਿਹਾ ਤੁਰਦਾ ਇੱਧਰ ਅੱਗੇ। ਇੱਧਰ ਵਧੀਆ ਬਣਿਆ ਵਾ ਬਗੀਚਾ ਬਾਈ, ਵਧੀਆ ਨਜ਼ਾਰੇ ਲਈ ਜਾਂਦਾ, ਗੱਲਾਂ ਬਾਤਾਂ ਕਰੀ ਜਾਂਦਾ। ਲੋ ਵੀ ਅਸੀਂ ਪਹੁੰਚ ਗਏ ਝੀਲ ਤੇ। ਇੱਥੋਂ ਹੈਗੀ ਆ ਐਂਟਰੀ, ਬਾਕੀ ਗੇਟ ਸੀਗੇ ਬੰਦ। ਬਹੁਤ ਸੋਹਣੀ ਜਗ੍ਹਾ ਬਣੀ ਵੀ ਬਾਈ। ਉਹ ਪਰੇ ਮੁਰਗੀਆਂ, ਦੂਜੇ ਵੀ ਬੱਤਕਾਂ ਵੀ ਫਿਰਦੀਆਂ ਹੈਗੀਆਂ, ਉਹ ਵੀ ਨੇੜੇ ਜਾ ਕੇ ਦਿਖਾਉਣਾ ਮੈਂ। ਫਿਸ਼ ਵੀ ਹੈ ਇੱਥੇ? ਹਾਂ, ਫਿਸ਼ ਵੀ ਹੈਗੀ। ਮੱਛੀਆਂ ਆਹ ਹਦਾਇਤਾਂ ਲਿਖੀਆਂ ਹੋਈਆਂ।
का मेला नहीं होता, बहुत भारी भीड़ होती है।
हाँ, इधर वैसाखी के मेले पर ऐसा है ना, गुरुद्वारा साहिब है तो पंजाब से लोग आते हैं ना, ऐसा है। हवन कुंड, मंदिर भी है ना, मंदिर भी है, गुरुद्वारा साहिब भी है ਤਾਂ।
हाँ, लोमश ऋषि का मंदिर है
ਹੂੰ
ये पत्थर के।
इतनी है ना, इसका कोई अंदाजा नहीं है तकरीबन, इसका कोई अंदाजा नहीं है आप,
ਹਾਂਜੀ, ਇਹ ਗਹਿਰੀ ਹੈ ਬਈ, ਕੋਈ ਮਿਣਤੀ ਗਿਣਤੀ ਕੁਛ ਵੀ ਨਹੀਂ। ਠੀਕ ਆ ਬਈ।
पता नहीं कहाँ से है क्या सिस्टम।
ਬਾਈ ਕਹਿੰਦਾ ਗਹਿਰੀ ਬਹੁਤ ਆ ਇਹ ਵੀ, ਕੋਈ ਪਤਾ ਹੀ ਨਹੀਂ ਇਹਦਾ ਵੀ ਕਿੱਦਾਂ ਕੀ ਸਿਸਟਮ ਹੈਗਾ। ਆ ਮੱਛੀਆਂ ਫਿਰਦੀਆਂ।
डाले
ਇੱਧਰ ਮੰਦਿਰ ਆ ਤੇ ਉਹ ਸਾਈਡ ਹੈਗਾ ਗੁਰਦੁਆਰਾ ਸਾਹਿਬ ਸਾਹਮਣੇ।
उधर खोल देंगे, ऊपर से आते हैं शायद।
ਹੂੰ, ਕਿੱਧਰ ਸੇ? ਹਾਂ, ਆਤੇ ਆਤੇ ਉਧਰ ਸੇ ਆਤੇ ਹੈ।
कैसे जा रही है तो देखो ना बेटी कैसे जा रही है।
ਬਾਈ ਸੰਜੂ ਬਾਈ ਕਹਿੰਦਾ ਵੀ ਹਰੇਕ ਸਾਲ ਇੱਥੇ ਇੱਕ ਬਲੀ ਹੁੰਦੀ ਹੁੰਦੀ ਆ। ਬਲੀ ਕਹਿਣ ਦਾ ਮਤਲਬ ਵੀ ਕੋਈ ਨਾ ਕੋਈ ਬੰਦਾ ਇੱਥੇ ਡੁੱਬ ਹੀ ਜਾਂਦਾ ਹੈਗਾ, ਹਰੇਕ ਸਾਲ ਡੁੱਬਦੇ ਡੁੱਬਦਾ। ਇੱਧਰ ਮੰਦਿਰ ਆ ਗਿਆ, ਇੱਧਰ ਮੱਥਾ ਟੇਕਣ ਵਾਸਤੇ ਜਗ੍ਹਾ ਬਣੀ ਹੋਈ ਹੈ।
अब भाई वो मिलती है क्या लुगड़ी मिलती है यहाँ पर, पता नहीं कहाँ मिलती है।
ਹਾਂਜੀ, ਉਹ ਉੱਦਾਂ ਬਾਈ ਨਹਾ ਰਿਹਾ ਹੋਵੇ, ਇੱਦਾਂ ਨਹਾਉਂਦਾ ਨਹਾਉਂਦਾ ਕੋਈ ਨਾ ਕੋਈ ਬੰਦਾ ਵਿੱਚ ਡੁੱਬਦਾ ਹੀ ਆ ਹਰੇਕ ਸਾਲ, ਤਾਂ ਉਹਨੂੰ ਬਲੀ ਕਹਿ ਦਿੰਦੇ ਇੱਥੇ।
तालाब पीछे होकर आते हैं।
ਹਾਂ ਚਲੋ ਬਾਈ ਚਲੋ, ਅੱਜ ਐਤਵਾਰ ਕਰਕੇ ਬਾਜ਼ਾਰ ਬੰਦ ਆ ਹਨਾ। ਮੰਦਰ ਅੱਗੇ ਆ, ਉਹ ਦਿਖੀ ਜਾਂਦਾ ਨਾ। ਹਾਂਜੀ, ਇੱਧਰ ਗੁਫਾ ਬਣੀ ਵੀ ਹੈ, ਅੰਦਰ ਤੋਂ ਬੰਦ ਆ, ਥੋੜ੍ਹੀ ਜਿਹੀ ਦਿਖਾ ਦਿੰਦੇ ਅੰਦਰੋਂ।
बंदे बंदे
ਅੱਛਾ, ਇੱਧਰ ਪੌੜੀਆਂ ਬਣੀਆਂ ਹੋਈਆਂ, ਠੀਕ ਆ, ਓਕੇ ਓਕੇ। ਇੱਧਰ ਉੱਪਰ ਮੰਦਿਰ ਆ ਨਾ, ਜਾਣਾ ਅੱਗੇ?
नहीं पर है कोई वैसे ही है, ये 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 ये
ਚਲੋ ਠੀਕ ਹੈ, ਚਲੋ ਫਿਰ। ਇੱਧਰ ਬਾਈ ਆ ਵੀ ਨਜ਼ਾਰੇ ਲਈ ਜਾਂਦਾ, ਤਾਹਾਂ ਬੈਠਾ ਲੈ, ਸਹੀ ਹੈ ਕੰਮ।
ਇਹ ਰੁੱਸਿਆ ਬੈਠਾ, ਲੜਿਆ ਲੱਗਦਾ ਹਨਾ। ਕਿ ਆ ਲੈ ਇੱਧਰ ਥੱਲੇ ਆ ਵੀ ਬੈਠਾ ਹੈਗਾ। ਇਹ ਦੋਵੇਂ ਲੜੇ ਲੱਗਦੇ ਆ। ਉਹ ਜੀ ਉਹ ਸਾਹਮਣੇ ਟਾਵਰ ਆ, ਹੁਣ ਅਸੀਂ ਨੈਣਾ ਦੇਵੀ ਮੰਦਿਰ ਚੱਲੇ ਆ। ਉਹ ਸਾਹਮਣੇ ਟਾਵਰ ਦਿਖ ਰਿਹਾ ਉੱਪਰ। ਚੱਲ ਬਈ।
अभी हमने हनुमान घाट पे भी जाना है।
ਹੂੰ
हनुमान घाट
ਅੱਛਾ,
वहाँ पर भी ऐसा है, पर है
ਹਨੂਮਾਨ ਘਾਟ
पंचमुखी हनुमान।
ਉਹ ਕਾਫੀ ਹਾਈਟ ਤੇ ਆ ਨਾ। ਹੁਣ ਚੜ੍ਹ ਰਹੇ ਆ ਨੈਣਾ ਦੇਵੀ ਦੀ ਚੜ੍ਹਾਈ। ਇਹ ਨੈਣਾ ਦੇਵੀ ਕੀਰਤਪੁਰ ਵਾਲੀ, ਆਪਣਾ ਅਨੰਦਪੁਰ ਸਾਹਿਬ ਵਾਲੀ ਨਾ ਸਮਝ ਲਿਓ। ਇਹ ਨੈਣਾ ਦੇਵੀ ਹੈਗੀ ਆ, ਮੰਡੀ ਦੇ ਅੰਡਰ ਆਉਂਦੀ ਆ। ਇੱਥੋਂ ਦਿੰਦੀ ਆ ਝੀਲ ਥੱਲੇ ਸਾਰੀ ਉਵੇਂ। ਅਸੀਂ ਹੋਰ ਵੀ ਹਾਈਟ ਤੇ ਆ ਗਏ ਤੇ ਸਾਡਾ ਮੋਟਰਸਾਈਕਲ ਪਹਿਲੇ ਦੂਜੇ ਗੇਅਰ 'ਚ ਹੀ ਜਾ ਰਿਹਾ, ਜ਼ਿਆਦਾਤਰ ਤਾਂ ਪਹਿਲੇ ਗੇਅਰ 'ਚ ਹੀ ਜਾ ਰਿਹਾ। ਤੇ ਇੱਥੋਂ ਰਹਿ ਗਿਆ ਹੁਣ ਨੈਣਾ ਦੇਵੀ ਦਾ ਮੰਦਿਰ ਪੰਜ ਕਿਲੋਮੀਟਰ ਰਹਿ ਗਿਆ, ਉਹ ਪੰਜ ਸਾਢੇ ਪੰਜ ਕਿਲੋਮੀਟਰ ਰਹਿ ਗਿਆ ਹੁਣ। ਤਾਂ ਲਗਾਤਾਰ ਚੜ੍ਹਾਈ ਆ ਰਹੀ ਹੈ, ਮੋਟਰਸਾਈਕਲ ਵੀ ਰਿੰਗੀ ਜਾਂਦਾ ਪੂਰਾ। ਇਹ ਦੇਖ ਹੁਣ ਪਹਿਲੇ 'ਚ ਹੋ ਗਿਆ। ਚੱਲ ਬਾਈ ਮੇਰੇ ਖਿੱਚ ਦੇ ਕੰਮ। ਪਹਿਲੇ 'ਚ ਹੀ ਜਾ ਰਿਹਾ, ਦੇਖ ਲੈ ਹਨਾ, ਪੰਜ ਕਿਲੋਮੀਟਰ ਰਹਿ ਗਿਆ। ਉਹ ਲੋਕੇਸ਼ਨ ਹੀ ਬਹੁਤ ਘੈਂਟ ਆ ਯਾਰ ਇੱਥੇ ਹਨਾ। ਥੱਲੇ ਹੁਣ ਝੀਲ ਦਿਸੇਗੀ, ਇੱਥੋਂ ਝੀਲ ਦਿੰਦੀ ਹੈ ਲੈ ਉਹ ਸਾਹਮਣੇ। ਰੋਡ ਹੈਗਾ ਖਰਾਬ।
ਆ ਬਈ ਕਿਆ ਨਜ਼ਾਰਾ ਆ ਰਿਹਾ। ਲੈ ਵੀ ਅਸੀਂ ਬਹੁਤ ਜ਼ਿਆਦਾ ਹਾਈਟ ਤੇ ਆ ਚੁੱਕੇ ਹਾਂ ਤੇ ਇੱਥੋਂ ਝੀਲ ਦੇਖਦੇ, ਤੇ ਝੀਲ ਤੇ ਪਹਿਲਾਂ ਤੁਹਾਨੂੰ ਝੀਲ ਦਿਖਾਈ ਸਾਰੀ। ਠੰਡੀ ਠੰਡੀ ਹਵਾ ਆਉਂਦੀ ਹੈ ਹਨਾ ਬਈ।
ठंडा ठंडा बहुत है।
ਹੂੰ ਉਹ ਮੰਦਿਰ ਹੋ ਰਿਹਾ ਬਈ
हाँ, ये तो ये इनका है, बहुत बुद्ध
ਇਹ। ਅੱਛਾ ਜੀ, ਬੁੱਧ ਕਾ ਮੰਦਿਰ ਹੈ,
बुद्ध का है।
ਠੀਕ ਹੈ। ਕਾਫੀ ਹਾਈਟ ਹੈ ਯਾਰ, ਲੋਕੇਸ਼ਨ ਪੂਰੀ ਘੈਂਟ ਆ ਯਾਰ ਹਨਾ।
देखो,
ਹੂੰ
ये है हनुमान घाट।
ਉੱਪਰ ਜਾਣਾ ਵੀ, ਉੱਪਰ ਜਾਣਾ ਵੀ।
नीचे जाना।
ਇੱਕ ਹੋਰ ਝੀਲ ਆ ਗਈ। ਉਹ ਲੈ ਬਾਈ ਵਿੱਚ ਨਹਾਈ ਜਾਂਦੇ ਆ ਦੂਰ ਦੂਰ ਤੱਕ, ਲਈ ਜਾਂਦੇ ਆ ਨਜ਼ਾਰੇ ਜ਼ਿੰਦਗੀ ਦੇ। ਹੂੰ। ਲੈ ਵੀ ਮੱਛੀਆਂ ਹੀ ਮੱਛੀਆਂ।
रोज नहीं हाथी का। देखो कितनी सारी फिश है। आ जाओ, फोटो खींचो फिश का। आ जाओ, आपके साथ खींचो। ये देखो अंशु वीरा। ਅੱਗੇ ਸੱਟਣੀ ਅੱਗੇ ਦੇ ਵੀਰਾ।
ਆ ਆ ਗਿਆ ਬੁੱਧ ਧਰਮ ਦਾ ਮੰਦਿਰ ਤੇ ਇੱਥੋਂ ਹੋਊਗਾ ਇਹ ਦੋ ਕਿਲੋਮੀਟਰ ਹੋਰ ਹੋਊ ਅੱਗੇ ਹਨਾ ਬਈ?
हाँ,
ਡੇਢ ਕਿਲੋਮੀਟਰ ਇੱਥੋਂ ਉਹ ਲਿਖਿਆ ਵਾ ਬੋਰਡ ਤੇ।
डेढ़ किलोमीटर।
ਲੈ ਕਿੰਨਾ ਆ ਗਏ ਯਾਰ ਆਪਾਂ ਉੱਪਰ, ਲੈ ਥੱਲੇ ਦੇਖੋ ਜਮਾਂ ਸਿੱਧੀਆਂ ਚੜਾਈਆਂ ਜਮਾਂ।
चलो मन्नू वाली बाइक चढ़ी जानी थी सना सन।
ਹਾਂ, ਉਹ ਤਾਂ ਆਰਾਮ ਸੇ ਆਣੀ ਸੀ। ਆਇਆ ਮੰਦਿਰ। ਲੋ ਜੀ, ਮੰਦਿਰ ਪਹੁੰਚ ਚੁੱਕੇ ਆ, ਮੰਦਿਰ ਦਾ ਗੇਟ ਆ ਗਿਆ। ਜਾਣ ਦੇ ਜਾਣ ਦੇ ਸੰਜੂ ਓਏ, ਜਾਣ ਦੇ। ਜੈ ਹੋ ਜੈ ਹੋ ਜੈ ਹੋ। ਸੰਜੂ ਬਾਈ ਦਾ ਡਿਸਕਵਰ ਥੱਕ ਗਿਆ, ਪਹਿਲੇ ਗੇਅਰ ਤੇ ਆਇਆ ਵਿਚਾਰਾ। ਇਹ ਬਾਈ ਉਰੇ ਬਿਲਡਿੰਗ ਕਾਹਦੀ ਆ?
ये होटल है, सरकारी है।
अच्छा, सरकारी होटल है। इसमें इधर रहने का मतलब कि बंदोबस्त कर सकते हैं हम वो?
अंदर मंदिर के अंदर भी बंदोबस्त है।
नहीं, मतलब कि रूम सस्ता मिलेगा मिलेगा इधर?
इधर महंगा मिलेगा ना, अंदर फ्री मिलेगा।
नहीं, सरकारी में तो सस्ता मतलब कि फ्री जैसा ही होना, और नीचे जो रहेंगे तो वो महंगा पड़ेगा ना।
फैसिलिटी है बढ़िया ना।
ਹੂੰ ਅਸੀਂ ਆ ਗਏ ਮੰਦਿਰ ਦੇ ਅੰਦਰ। ਇਧਰੋਂ ਮੰਦਿਰ ਦੀ ਐਂਟਰੀ ਆ ਇਸ ਸਾਈਡ ਤੋਂ ਤੇ ਇੱਧਰ ਮੇਨ ਮੰਦਿਰ ਆ, ਇੱਧਰ ਲੰਗਰ ਹਾਲ ਆ।
ਸੰਜੂ ਹੀ ਲੈ ਰਿਹਾ ਪ੍ਰਸ਼ਾਦ। ਇੱਧਰ ਬਣਿਆ ਵਾ ਮੇਨ ਮੰਚ, ਜਦੋਂ ਕੋਈ ਜਾਗਰਣ ਵਗੈਰਾ ਹੁੰਦਾ ਹੋਣਾ ਤਾਂ ਇਸ ਇੱਧਰ ਮੰਚ ਤੇ ਹੁੰਦਾ ਹੋਵੇਗਾ। ਜੈ ਹੋ, ਜੈ। ਹੱਥਾਂ ਨਾਲ ਕਢਾਈ ਕੀਤੀ ਹੋਈ ਹੈ ਸਾਰੀ ਲੱਕੜ ਦੀ। ਇੱਧਰ ਕਿੰਨੀ ਸੋਹਣੀ ਬਣੀ ਹੋਈ ਬਈ
सारा देवता है तैयार।
ਇਹ। ਹਾਂ, ਹਾਥ ਸੇ ਹੁਆ ਹੈ।
ये लक्ष्मी, माँ काली, सरस्वती।
ਮਾਂ ਕਾਲੀ, ਹਾਂ, ਸਰਸਵਤੀ ਮਾਂ।
क्यों?
ਓਕੇ, ਜੈ ਮਾਂ, ਜੈ ਹੋ। ਹਾਂ, ਆ ਗਿਆ ਟਾਵਰ। ਟਾਵਰ ਤਾਂ ਦਿਖਾਉਣਾ ਹੀ ਭੁੱਲ ਗਿਆ ਮੈਂ ਪਹਿਲਾਂ। ਜੈ ਹਨੂਮਾਨ ਜੀ, ਜੈ ਹੋ। ਕਿੰਨੀ ਸ਼ਾਂਤੀ ਹੈ ਨਾ ਇੱਥੇ।
हम्म ले इधर फोटो करते हैं भाई। हाँ। अच्छा उधर गए हैं तो इनसे फोटो करवाते हैं, आ जाओ। <laughs>
जाओ दोनों बैठो।
चलो लो लो।
ਮੌਸਮ ਨਹੀਂ ਸਾਫ ਹੈ ਨਾ।
हम्म।
बढ़िया तो बढ़िया तो बाद में लगेगा।
फोटो करेंगे उधर।
Maa Naina Devi ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਘਰਾਂ ਨੂੰ ਚਾਲੇ ਪਾਏ, ਲੰਗਰ ਪ੍ਰਸ਼ਾਦਾ ਛਕਿਆ ਅਤੇ ਸਾਨੂੰ ਕਾਫੀ ਹਨੇਰਾ ਹੋ ਗਿਆ ਸੀਗਾ। ਸੋ ਦੋਸਤੋ, ਸਾਡੀਆਂ ਵੀਡੀਓਜ਼ ਇਸ ਤਰ੍ਹਾਂ ਹੀ ਆਉਂਦੀਆਂ ਰਹਿਣਗੀਆਂ ਅਤੇ ਸਾਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਅਤੇ ਸ਼ੇਅਰ ਕਰਨਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।